ਸ਼ਲੋਕ। ਗਨ ਮਿਨ ਦੇਖੋ ਮਨੈ ਮਾਹਿ।
ਹੁਣ ਵਿਰਾਗਮਈ ਪ੍ਰਕਰਨ ਗੱਗੇ ਦੁਆਰਾ ਹਜ਼ੂਰ ਫਰਮਾਉਂਦੇ ਹਨ।
ਗਨ ਮਿਨ ਦੇਖੋ ਮਨੈ ਮਾਹਿ।
ਇਹ ਭਾਈ ਗਿਣਤੀ ਕਰਕੇ ਮਿਣਤੀ ਕਰਕੇ, ਗਿਣਤੀ ਮਿਣਤੀ ਪੰਜਾਬੀ ਦੀ ਦੂਹਰੀ ਬੋਲੀ ਹੈ, ਜਿਵੇਂ ਗਿਣਤੀ ਮਿਣਤੀ ਕਰਕੇ ਵੇਖ ਲਓ ਮਨ ਦੇ ਵਿੱਚ।
ਸਰ ਪਰ ਚੱਲਨੋ ਲੋਗ।
ਗਿਣਤੀ ਅੰਗਾਂ ਨਾਲ ਕਰੀਦੀ ਹੈ, ਮਿਣਤੀ ਗਜਾਂ ਨਾਲ ਕਰੀਦੀ ਹੈ। ਇਸ ਪ੍ਰਕਾਰ ਅੰਗਾਂ ਦੇ ਨਾਲ ਗਿਣ ਕੇ ਆਪਣੇ ਗਿਣ ਕਰਕੇ ਸਾਹਾਂ ਨੂੰ ਜਿਵੇਂ ਗਿਣੀਦਾ ਹੈ, ਮਿਣ ਕਰਕੇ ਉਮਰ ਦੇ ਤਾਈਂ ਮਹੀਨਿਆਂ ਦੇ ਦਿਨਾਂ ਦੀ ਆਯੂ ਨੂੰ, ਇਸ ਪ੍ਰਕਾਰ ਸ਼ਾਸਤਰ ਗਿਆਨ ਰੂਪੀ ਗਜਾਂ ਨਾਲ ਮਿਣ ਕਰਕੇ ਅਤੇ ਵੇਦ ਸ਼ਾਸਤਰ ਦੇ ਉਪਦੇਸ਼ ਰੂਪੀ ਅੱਖਰਾਂ ਨਾਲ ਗਿਣ ਕਰਕੇ ਵਿਚਾਰ ਕੇ ਵੇਖ ਲਓ ਮਨ ਦੇ ਵਿੱਚ।
ਸਰ ਪਰ ਚੱਲਨੋ ਲੋਗ।
ਸਰ ਪਰ ਜ਼ਰੂਰ ਵਾਰ ਜ਼ਰੂਰ ਇਹ ਲੋਕ ਨੇ ਚਲੇ ਜਾਣਾ ਹੈ। ਇਹ ਦੁਨੀਆ ਇਸੇ ਤਰ੍ਹਾਂ ਬਣੀ ਨਹੀਂ ਰਹਿਣੀ ਹੈ, ਇਸ ਨੂੰ ਚਲਾਇਮਾਨ ਹੋ ਜਾਣਾ ਇਸ ਲੋਕ ਵਿੱਚੋਂ। ਸਰ ਪਰ ਜ਼ਰੂਰ ਵਾਰ ਜ਼ਰੂਰ ਜਦ ਕਦ ਚੱਲਣਾ ਹੀ ਹੈ। ਜੇ ਲੱਖਾਂ ਵਰਿਆਂ ਦੀ ਉਮਰ ਵੀ ਹੋ ਗਈ ਫੇਰ ਵੀ ਇੱਥੋਂ ਚੱਲਣਾ ਹੈ। ਜੇ ਕਰਕੇ ਲੱਖਾਂ ਆਦਮੀਆਂ ਨਾਲ ਮੁਹੱਬਤ ਕਰਨੀ ਤਾਂ ਵੀ ਦੁਨੀਆ ਚਲੇ ਜਾਣਾ ਹੈ, ਰਹਿਣਾ ਨਹੀਂ ਕਿਸੇ ਨੇ ਵੀ।
ਆਸ ਅਨਿਤ ਗੁਰਮੁਖ ਮਿਟੈ।
ਜਿਹੜੇ ਗੁਰਮੁਖ ਹੈ ਅਨਿਤ ਪਦਾਰਥਾਂ ਦੀ ਆਸ਼ਾ ਨਹੀਂ ਕਰਦੇ। ਇਹ ਜਿਹੜੇ ਨਾਸਵੰਤ ਪਦਾਰਥ ਹੈ ਇਹਨਾਂ ਦੀ ਆਸ਼ਾ ਗੁਰਮੁਖਾਂ ਦੇ ਅੰਦਰੋਂ ਮਿਟ ਗਈ ਹੈ। ਉਹੀ ਗੁਰਮੁਖ ਹੈ ਜਿਨ੍ਹਾਂ ਦੇ ਅੰਦਰੋਂ ਅਨਿਤ ਪਦਾਰਥਾਂ, ਨਾਸਵੰਤ ਪਦਾਰਥਾਂ ਦੀ ਆਸ਼ਾ ਮਿਟ ਚੁੱਕੀ ਹੈ।
ਨਾਨਕ ਨਾਮ ਅਰੋਗ।
ਸਤਿਗੁਰੂ ਜੀ ਕਹਿੰਦੇ ਮਹਾਰਾਜ ਆਸ਼ਾ ਕਿਵੇਂ ਮਿਟਦੀ ਹੈ? ਨਾਮ ਕਰਕੇ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਜਿਹੜੇ ਨਾਮ ਜਪਦੇ ਉਹਨਾਂ ਦੀ ਭਾਈ ਆਸ਼ਾ ਮਿਟਦੀ ਹੈ। ਫਿਰ ਮਹਾਰਾਜ ਉਹਨਾਂ ਦੀ ਆਸ਼ਾ ਮਿਟ ਗਈ, ਮਹਾਰਾਜ ਕਹਿੰਦੇ ਉਹ ਭਾਈ ਅਰੋਗ ਹੈ, ਉਹਨਾਂ ਨੂੰ ਜੰਮਣ ਮਰਨ ਤਿੰਨ ਕੋ ਜੋ ਹਰ ਲੜ ਲਾਗੇ, ਉਹਨਾਂ ਨੂੰ ਰੋਗ ਨਹੀਂ ਇਹ ਫੇਰ ਜੰਮਣ ਮਰਨ ਦਾ। ਜੰਮਣ ਮਰਨੋਂ ਬਾਹਰ ਪਰਉਪਕਾਰੀ ਜੱਗ ਵਿੱਚ ਆਏ, ਇਉਂ ਨਾਮ ਕਰਕੇ ਅਰੋਗ ਹੋਏ ਹੈ ਭਾਈ। ਇਹ ਅਨਿਤ ਪਦਾਰਥਾਂ ਦੀ ਆਸ਼ਾ ਗੁਰਮੁਖਾਂ ਦੀ ਮਿਟਦੀ ਹੈ, ਹੋਰ ਮਨਮੁਖਾਂ ਦੇ ਬਣੀ ਰਹਿੰਦੀ ਅੰਦਰ।
ਪੌੜੀ। ਗੱਗਾ ਗੋਬਿੰਦ ਗੁਣ ਰਵਹੁ।
ਗੱਗੇ ਅੱਖਰ ਦੁਆਰਾ ਹਜ਼ੂਰ ਫਰਮਾਉਂਦੇ ਫਰਮਾਉਂਦੇ ਹਨ, ਹੇ ਭਾਈ ਗੋਬਿੰਦ ਜੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਪਰਮੇਸ਼ਵਰ ਹੈ, ਗੁਰਾਂ ਦੀ ਬਾਣੀ ਕਰਕੇ ਜਾਣਨੇ ਯੋਗ ਹੈ, ਉਸਦੇ ਗੁਣਾਂ ਨੂੰ ਰਵੋ ਉਚਾਰਨਾ ਕਰੋ।
ਸਾਸ ਸਾਸ ਜਪ ਨੀਤ।
ਹੇ ਪਿਆਰਿਓ, ਸਾਹਾਂ ਦਾ ਸਾਹ ਰੂਪ ਜੋ ਪਰਮੇਸ਼ਰ ਹੈ, ਹਰੇਕ ਸਾਹਾਂ ਨੂੰ ਲਿਆਉਣ ਵਾਲਾ ਜੋ ਪਰਮੇਸ਼ਰ ਹੈ, ਸਾਹਾਂ ਦਾ ਵੀ ਸਾਹ ਜੀਵਨ ਰੂਪ ਜੋ ਹੈ, ਆਉਂਦੇ ਸਾਸ ਨਾਲ ਵੀ ਜਾਂਦੇ ਸਾਸ ਨਾਲ ਵੀ ਜਪਣਾ ਕਰੋ। ਕਿੰਨੇ ਕੁ ਦਿਨ ਕਹਿੰਦੇ ਨਿਤਾ ਪ੍ਰਤੀ ਜਿੰਨਾ ਚਿਰ ਆਯੂ ਹੈ।
ਕਹਾਂ ਬਿਸਾਸਾ ਦੇਹ ਕਾ।
ਇਹ ਦੇਹ ਦਾ ਭਾਈ ਕੀ ਭਰੋਸਾ ਕਰਦੇ ਹੋ, ਵਿਸ਼ਵਾਸ ਕਰਦੇ ਹੋ?
ਬਿਲਮ ਨ ਕਰਹੁ ਮੀਤ।
ਹੇ ਮੇਰੇ ਸੱਜਣੋ ਪਿਆਰਿਓ, ਦੇਰ ਨਾ ਕਰਿਓ ਭਜਨ ਕਰਦੇ ਹੋਏ। ਕੀ ਪਤਾ ਮਤ ਜਾਪੈ ਹਰ ਜਪਦਿਆਂ ਖਿਲ ਢਿੱਲ ਨਾ ਕੀਤੀ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੈ ਕਿ ਨਾ ਆਵੈ ਰਾਮ। ਕੀ ਪਤਾ ਸਾਹ ਨਿਕਲਿਆ ਫਿਰ ਅੰਦਰ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਦੇਰ ਨਾ ਕਰੋ ਹੇ ਸੱਜਣੋ ਪਿਆਰਿਓ।
ਨਹਿ ਬਾਰਕ ਨਹਿ ਜੋਵਨੈ,
ਨਾ ਤਾਂ ਬਾਲਕ ਪੁਣੇ ਦਾ ਹੀ ਨਿਯਮ ਹੈ ਵੀ ਬਾਲਕ ਹੋ ਕੇ ਅਸੀਂ ਜਿਉਂਦੇ ਰਹਾਂਗੇ, ਨਾ ਜਵਾਨੀ ਪੁਣੇ ਦਾ ਹੀ ਜੀਵਨ ਹੈ ਕਿ ਜਵਾਨ ਹੋ ਕੇ ਪੂਰੀ ਜਵਾਨੀ ਭੋਗਾਂਗੇ,
ਨਹਿ ਬਿਰਦੀ ਕਛ ਬੰਧ।
ਤੇ ਨਾ ਬਿਰਧ ਹੋਇਆਂ ਤੋਂ ਹੀ ਕੋਈ ਬੰਧ ਨਿਯਮ ਹੈ, ਸੰਕੇਤ ਬੰਧੇਜ ਨਹੀਂ ਕਿ ਬੁੜੇ ਹੋਏ ਨਾ ਮਰਾਂਗੇ, ਜਿਉਂਦੇ ਰਹਾਂਗੇ ਅਮਰ ਹੋ ਕੇ, ਇਹ ਨਹੀਂ ਹੈ ਨਿਯਮ।
ਉਹ
ਜੇ ਮਹਾਰਾਜ ਕਿਹਾ ਹੈ, ਜੈਸੇ ਕਿਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾਢ ਪੁਰਾਨੀ। ਕਿਸਾਨ ਜਿਵੇਂ ਖੇਤੀ ਬੀਜਦਾ, ਕੱਚੀ ਨੂੰ ਵੱਢ ਲੈਂਦਾ, ਪੱਕੀ ਨੂੰ ਬੀਜ ਵੱਢ ਲੈਂਦਾ ਹੈ, ਇਸੇ ਪ੍ਰਕਾਰ ਗਦਰੀ ਨੂੰ ਵੱਢ ਲੈਂਦਾ। ਹਰੀ ਨਹੀਂ ਨਾ ਡੱਡਰੀ ਪੱਕੀ ਵੱਢਣ ਹਾਰ। ਇਹ ਨਿਯਮ ਨਹੀਂ ਵੀ ਕਿਸਾਨ ਹਰੀ ਨੂੰ ਨਹੀਂ ਚਾਰਦਾ ਤੇ ਡੱਡਰੀ ਡੱਡਿਆਂ ਤੇ ਆਈ ਹੋਈ ਨੂੰ ਨਹੀਂ ਚਾਲਦਾ ਫਲ ਲੱਗੇ ਤੋਂ, ਪੱਕੀ ਤਾਂ ਵੱਢਣ ਵਾਲੀ ਹੁੰਦੀ ਹੈ। ਇਸੇ ਪ੍ਰਕਾਰ ਮੈਂ ਬਾਹਰ
ਨਹਿ ਬਾਰਕ ਨਹਿ ਜੋਵਨੈ,
ਕਈ ਦੇਖ ਲਓ ਸਾਡੀ ਉਮਰ ਦੇ ਜਿਹੜੇ ਬੱਚੇ ਸਨ ਉਹ ਪਹਿਲਾਂ ਹੀ ਗੁਜ਼ਰ ਗਏ ਬਾਲਕ ਅਵਸਥਾ 'ਚ, ਕਈ ਜਵਾਨ ਹੀ ਗੁਜ਼ਰ ਗਏ, ਕੋਈ ਬਿਰਧ ਹੀ ਨਹੀਂ ਹੋਏ ਪਹਿਲਾਂ ਹੀ ਗੁਜ਼ਰ ਗਏ। ਇਹ ਬੰਧੇਜ ਨਿਯਮ ਨਹੀਂ ਹੈ ਨਾ ਬਾਲਕਪਣੇ ਦਾ, ਨਾ ਜਵਾਨੀ ਦਾ, ਨਾ ਬੁਢੇਪੇ ਦਾ। ਜਿੰਨੀ ਕਿਸੇ ਦੀ ਉਮਰ ਹੈ ਉਨੀ ਭੋਗ ਕੇ ਸਮਾਪਤ ਹੋ ਜਾਣਾ ਹੈ।
ਉਹ ਬੇਰਾ ਨਹਿ ਬੂਝੀਐ।
ਉਹ ਵੇਲੇ ਨੂੰ ਆਪਾਂ ਬੁੱਝ ਨਹੀਂ ਸਕਦੇ, ਸਮਝ ਨਹੀਂ ਸਕਦੇ ਹਾਂ।
ਜੋ ਆਏ ਪਰੈ ਜਮ ਫੰਧ।
ਜਦੋਂ ਜਮ ਕਾਲ ਦਾ ਫਾਹਾ ਆ ਕੇ ਪੈ ਜਾਂਦਾ, ਉਸ ਵੇਲੇ ਦੀ ਸਮਝ ਨਹੀਂ ਕਿਸੇ ਨੂੰ, ਉਹ ਸਾਰੇ ਅਸੀਂ ਭੁਲਾਈ ਬੈਠੇ ਹਾਂ। ਉਦੋਂ ਹੀ ਪਤਾ ਲੱਗਦਾ ਫਲਾਨਾ ਪੂਰਾ ਹੋ ਗਿਆ ਅੱਜ।
ਗਿਆਨੀ ਧਿਆਨੀ ਚਤਰ ਪੇਖ,
ਸਰੀਰ ਕਰਕੇ ਇੱਥੇ ਗਿਆਨੀ ਵੀ ਨਹੀਂ ਰਹਿਣੇ, ਧਿਆਨੀ ਵੀ ਨਹੀਂ ਰਹਿਣੇ, ਚਤੁਰ ਆਦਮੀ ਨਹੀਂ ਰਹਿਣੇ। ਵੇਖ ਲੈ ਤੂੰ, ਇਹ ਜਗ੍ਹਾ 'ਚ ਕਿਸੇ ਦਾ ਰਹਿਣਾ ਨਹੀਂ।
ਰਹਿਨ ਨਹੀਂ ਇਹ ਠਾਏ।
ਇਹ ਗਿਆਨੀ ਆਪਣੇ ਆਪ ਨੂੰ ਗਿਆਨਵਾਨ ਕਹਾਉਣ ਵਾਲਿਆ ਮਾਣ ਨਾ ਕਰੀ, ਇਹ ਧਿਆਨ ਲਾਉਣ ਵਾਲਿਆ ਧਿਆਨੀ ਆ ਮਾਣ ਨਾ ਕਰੀ, ਇਹ ਵਾਕਾਂ ਕਰਕੇ ਚਤੁਰ ਪੁਰਖ ਆਪ ਨੂੰ ਚਤੁਰਪੁਣੇ ਦਾ ਮਾਣ ਨਾ ਕਰੀ। ਵੇਖ ਲੈ ਇਹ ਥਾਂ ਸੰਸਾਰ ਵਿੱਚ ਇਹ ਤਾਂ ਮੁਸਾਫਰ ਖਾਨਾ ਹੈ, ਇੱਥੇ ਕਿਸੇ ਰਹਿਣਾ ਨਹੀਂ, ਸਭ ਕੂਚ ਕਰਕੇ ਚਲੇ ਜਾਣਗੇ।
ਛਾੜ ਛਾੜ ਸਗਲੀ ਗਈ,
ਸਾਰੀ ਸ੍ਰਿਸ਼ਟੀ ਵੇਖ ਲੈ ਛੱਡ ਛੱਡ ਕੇ ਪਦਾਰਥਾਂ ਨੂੰ, ਸੰਬੰਧੀਆਂ ਨੂੰ, ਘਰਾਂ ਨੂੰ, ਬਾਰਾਂ ਨੂੰ, ਸਰੀਰਾਂ ਨੂੰ ਸਭ ਚਲੀ ਗਈ ਹੈ।
ਮੂੜ ਤਹਾਂ ਲਪਟਾਹੇ।
ਇਹ ਮਨ ਕੈਸਾ ਮੂਰਖ ਹੈ, ਉਹਨਾਂ ਪਦਾਰਥਾਂ ਜਿਨ੍ਹਾਂ ਨੂੰ ਛੱਡ ਕੇ ਚਲੇ ਗਏ ਸਾਰੇ ਸਾਡੇ, ਉਹਨਾਂ ਵਿੱਚ ਇਹ ਲਪਟਦਾ ਰਹਿੰਦਾ, ਫੇਰ ਵੀ ਫਸਿਆ ਹੀ ਰਹਿੰਦਾ ਹੈ।
ਗੁਰ ਪ੍ਰਸਾਦ
ਇਸੇ ਕਰਕੇ ਮੂੜ ਹੈ ਨਾ, ਜਿਨ੍ਹਾਂ ਪਦਾਰਥਾਂ ਨੂੰ ਸਾਰੇ ਛੱਡ ਕੇ ਉਹਨਾਂ ਵਿੱਚ ਲਪਟਦਾ ਹੈ।
ਗੁਰ ਪ੍ਰਸਾਦ ਸਿਮਰਤ ਰਹੈ,
ਹੇ ਭਾਈ ਸਤਿਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਹੋਵੇ ਤੇ Simran ਕਰਦਾ ਰਹੇ।
ਜਾਹੂ ਮਸਤਕ ਭਾਗ।
ਜਿਹਦੇ ਮੱਥੇ ਦੇ ਭਾਗ ਕਰਮ ਹਨ ਲੇਖ,
ਨਾਨਕ ਆਏ ਸਫਲ ਤੇ,
ਉਹ ਮਨੁੱਖਾ ਜਨਮ ਚ ਆਏ ਹੋਏ ਸਤਿਗੁਰੂ ਜੀ ਕਹਿੰਦੇ ਸਫਲੇ ਹਨ।
ਜਾ ਕੋ ਪਿਰਹਿ ਸੁਹਾਗ।
ਜਿਨ੍ਹਾਂ ਨੂੰ ਪਿਆਰੇ ਅਕਾਲ ਪੁਰਖ ਪਤੀ ਦਾ ਸੁਹਾਗ ਆਨੰਦ ਪ੍ਰਾਪਤ ਹੋਇਆ, ਜਿਨ੍ਹਾਂ ਨੂੰ ਪਰਮੇਸ਼ਰ ਦਾ ਆਨੰਦ ਪ੍ਰਾਪਤ ਹੋਇਆ, ਉਹ ਆਏ ਹੋਏ ਸਫਲੇ ਹੈ ਸੰਸਾਰ ਵਿੱਚ।
ਸ਼ਲੋਕ। ਘੋਖੇ ਸ਼ਾਸਤਰ ਵੇਦ ਸਭ,
ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਘੋਖੇ ਖੋਜ ਕੇ ਵੇਖੇ ਹੈ, ਢੂੰਡ ਕੇ ਵੇਖੇ ਹੈ, ਛੇ ਸ਼ਾਸਤਰ ਸਾਂਖ ਨਿਆਇ ਆਦਿਕ, ਚਾਰੇ ਵੇਦ ਸਿਆਮ ਰਿਗ ਯਜੁਰ ਅਥਰਵਣ ਆਦਿਕ,
ਆਨ ਨਾ ਕਥ ਤਉ ਕੋਇ।
ਸਾਰੇ ਇੱਕੇ ਨੂੰ ਕਹਿੰਦੇ ਐ, ਆਨ ਹੋਰ ਦੂਜੇ ਨੂੰ ਨਹੀਂ ਕੋਈ ਕਥਨ ਕਰਦਾ ਹੈ, ਉਸੇ ਇੱਕੇ ਦਾ ਕਥਨ ਕਰਦੇ ਹਨ। ਹੇ ਭਾਈ,
ਆਦਿ ਜੁਗਾਦੀ ਹੁਣ ਹੋਵਤ,
ਉਹ ਜਦੋਂ ਜਗਤ ਦੀ ਮਰਜ਼ਾਦਾ ਜੇ ਕਾਇਮ ਨਹੀਂ ਸੀ ਕੀਤੀ, ਜੱਗ ਦੇ ਆਦਿ ਵਿੱਚ ਵੀ ਉਹ ਸੀ, ਜਦੋਂ ਸਤਯੁਗ ਤ੍ਰੇਤਾ ਦੁਆਪਰ ਆਦਿਕ ਯੁੱਗ ਆਦਿਕ ਬਣਾਏ ਉਸ ਵੇਲੇ ਵੀ ਉਹੀ ਸੀ, ਤੇ ਹੁਣ ਵਰਤਮਾਨ ਸਮੇਂ 'ਚ ਕਲਯੁਗ ਦੇ ਜ਼ਮਾਨੇ 'ਚ ਵੀ ਉਹੀ ਪਰਮੇਸ਼ਵਰ ਹੈ, ਤੇ ਅੱਗੇ ਨੂੰ ਜਦੋਂ ਇਹ ਨਾ ਕਲਯੁਗ ਰਿਹਾ ਉਦੋਂ ਹੋਵਤ ਹੋਵੇਗਾ ਉਹੀ,
ਨਾਨਕ ਏਕੈ ਸੋਇ।
ਇੱਕੋ ਹੀ ਹੈ ਸਾਰਿਆਂ ਚੌਹਾਂ ਯੁੱਗਾਂ, ਸਤਯੁਗ ਦੇ ਆਦਿ 'ਚ ਵੀ, ਤ੍ਰੇਤੇ ਆਦਿਕਾਂ ਵਿੱਚ ਵੀ, ਦੁਆਪਰ ਆਦਿਕਾਂ 'ਚ ਵੀ, ਹੁਣ ਕਲਯੁਗ ਦੇ ਜ਼ਮਾਨੇ 'ਚ ਵੀ, ਅੱਗੇ ਨੂੰ ਆਉਣ ਵਾਲੇ ਜ਼ਮਾਨੇ 'ਚ ਹੋਵੇਗਾ ਉਹ ਇੱਕੋ ਸੋ ਆਪ ਪਰਮੇਸ਼ਰ।
ਪੌੜੀ। ਘੱਗਾ ਘਾਲੋ ਮਨਹਿ ਇਹ,
ਜੇ ਤੁਸੀਂ ਸਾਥੋਂ ਉਪਦੇਸ਼ ਸੁਣਨਾ ਚਾਹੁੰਦੇ ਹੋ ਹੇ ਗੁਰਸਿੱਖੋ, ਇਹ ਘਾਲੋ ਪਾ ਲਓ ਮਨ ਦੇ ਵਿੱਚ ਇਸ ਉਪਦੇਸ਼ ਨੂੰ, ਧਾਰਨ ਕਰ ਲਓ, ਪ੍ਰਾਪਤ ਕਰ ਲਓ ਇਸ ਬਚਨ ਨੂੰ।
ਬਿਨ ਹਰ ਦੂਸਰ ਨਾਹਿ।
ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਪਿੱਛੇ ਵੀ ਕੋਈ ਨਹੀਂ ਸੀ, ਨਾ ਹੁਣ ਹੈ ਨਾ ਕੋਈ ਅੱਗੇ ਨੂੰ ਹੋਵੇਗਾ ਦੂਸਰਾ,
ਨਹਿ ਹੋਆ ਨਹਿ ਹੋਵਨਾ,
ਨਾ ਪਿੱਛੇ ਕੋਈ ਹੋਇਆ ਹੈ ਮਹਾਰਾਜ ਤੋਂ ਬਿਨਾਂ, ਤੇ ਨਾ ਅੱਗੇ ਨੂੰ ਹੋਣਾ ਹੈ।
ਜਤ ਕਤ ਉਹੀ ਸਮਾਹਿ।
ਹੁਣ ਵਰਤਮਾਨ ਸਮੇਂ ਜਿੱਥੇ ਕਿੱਥੇ ਉਹੀ ਪਰਮੇਸ਼ਰ ਸਮਾਇ ਵਿਆਪਕ ਹੈ, ਸਮਾਇਆ ਹੋਇਆ ਆਨੰਦ ਸਰੂਪ।
ਭੂਲਹਿ ਤਉ ਮਨ ਜੋ ਆਵਹਿ ਸਰਨਾ,
ਹੇ ਮਨਾ, ਛੁਟਕਾਰਾ ਤਾਂ ਤੂੰ ਪਾਵੇਂਗਾ ਜੇ ਤੂੰ ਉਸ ਪਰਮੇਸ਼ਰ ਦੀ ਸ਼ਰਨ ਆ ਜਾਵੇਂਗਾ।
ਨਾਮ ਤਤ ਕਲ ਮਹਿ ਪੁਨਹ ਚਰਨਾ।
ਪਰਮੇਸ਼ਰ ਦਾ ਜਿਹੜਾ ਨਾਮ ਹੈ ਇਹ ਕਲਯੁਗ ਦੇ ਵਿੱਚ ਤੱਤ ਸਿਧਾਂਤ ਰੂਪ ਹੈ। ਕਲਯੁਗ ਦੇ ਵਿੱਚ ਪੁਨਹ ਚਰਨਾ ਪਾਪਾਂ ਦੀ ਨਿਵਰਤੀ ਕਰਨ ਵਾਸਤੇ ਜਿਹੜੇ ਕਰਮ ਹੁੰਦੇ ਉਹਨੂੰ ਪ੍ਰਾਸ਼ਚਿਤ ਕਹੀਦਾ ਹੈ। ਪਾਪਾਂ ਦੇ ਦੁੱਖ ਨੂੰ ਮੇਟਣ ਵਾਸਤੇ ਕਰਮ ਜਿਹੜੇ ਕਰੀਏ ਉਹਨੂੰ ਪ੍ਰਾਸ਼ਚਿਤ ਹੁੰਦੇ ਹੈ, ਅਤੇ ਜਿਹੜੇ ਪੁੰਨਾਂ ਵਿੱਚ ਪ੍ਰਵਿਰਤ ਹੋਣ ਵਾਸਤੇ ਕਰੀਏ ਉਹਨੂੰ ਪੁਨਰਚਰਨ ਸ਼ਾਸਤਰਾਂ 'ਚ ਲਿਖਿਆ ਹੈ, ਇੱਥੇ ਮਹਾਰਾਜ ਪੁਨਹ ਚਰਨਾ ਕਿਹਾ ਹੈ। ਉਹ ਪੁੰਨਾਂ ਦੇ ਵਿੱਚ ਵਾਰ-ਵਾਰ ਅਚਰਨ ਵਿਚਰਨ ਵਾਲੇ ਜਿਹੜੇ ਕਰਤੱਵ ਹੈ, ਪੁੰਨਾਂ ਨੂੰ ਵਧਾਉਣ ਵਾਲੇ, ਉਹ ਕਲਯੁਗ ਦੇ ਵਿੱਚ ਨਾਮ ਹੀ ਹੈ ਤਤ ਅਸਲੀ ਪੁਨਹ ਚਰਨ, ਪ੍ਰਾਸ਼ਚਿਤ ਰੂਪ ਵੀ ਤੇ ਪਾਪਾਂ ਦੀ ਨਿਵਰਤੀ ਕਰਨ ਰੂਪ ਵੀ ਤੇ ਪੁੰਨਾਂ 'ਚ ਪ੍ਰਵਿਰਤ ਕਰਨ ਵਾਲੇ ਆਚਾਰ ਵੀ। ਪੁਨਹ ਚਰਨ ਦੇ ਅਰਥ ਇੱਥੇ ਪ੍ਰਾਸ਼ਚਿਤ ਵੀ ਤੇ ਪੁਨਹ ਚਰਨ ਪੁੰਨਾਂ 'ਚ ਪ੍ਰਵਿਰਤ ਹੋਣਾ ਵੀ ਕਰਨੇ। ਸੋ ਪੁੰਨਾਂ 'ਚ ਪ੍ਰਵਿਰਤ ਕਰਾਉਣ ਵਾਲਾ ਵੀ ਤੇ ਪਾਪਾਂ ਦੀ ਨਿਵਰਤੀ ਕਰਾਉਣ ਵਾਲਾ ਪ੍ਰਾਸ਼ਚਿਤ ਵੀ ਮਹਾਰਾਜ ਦਾ ਨਾਮ ਹੀ ਹੈ। ਕਲਯੁਗ ਤੱਤ ਸਮਝ ਲੈ ਸਿਧਾਂਤ ਹੈ।
ਘਾਲ ਘਾਲ ਅਨਕ ਪਛਤਾਵਹਿ,
ਜਿਹੜੇ ਮਹਾਰਾਜ ਦੇ ਨਾਮ ਦੀ ਕਮਾਈ ਨੂੰ ਨਹੀਂ ਕਰਦੇ, ਉਹ ਕਮਾਈਆਂ ਕਰਨ ਵਾਲੇ ਕੋਈ ਜਲ ਧਾਰਾ ਕਰਕੇ, ਕੋਈ ਧੂਣੀਆਂ ਤਾ ਤਾ ਕੇ ਅਨੇਕਾਂ ਪਸ਼ਚਾਤਾਪ ਕਰਦੇ ਹਨ ਪੁਰਖ।
ਬਿਨ ਹਰ ਭਗਤ ਕਹਾਂ ਥਿਤ ਪਾਵਹਿ।
ਹਰੀ ਦੀ ਭਗਤੀ ਤੋਂ ਬਗੈਰ ਕਿੱਥੇ ਸਥਿਤੀ ਪਾਉਣਗੇ? ਬਾਰ-ਬਾਰ ਜੂਨਾਂ 'ਚ ਆਉਣਾ ਜਾਣਾ ਪੈਂਦਾ ਹੈ। ਸੋ ਸਥਿਤ ਨਹੀਂ ਕੋਈ ਹੋ ਸਕਦਾ ਪਰਮੇਸ਼ਰ ਦੀ ਬੰਦਗੀ ਤੋਂ ਬਗੈਰ।
ਘੋਲ ਮਹਾਰਸ ਅੰਮ੍ਰਿਤ ਤੇ ਪੀਆ।
ਘੋਲ ਕਰਕੇ ਮਹਾਰਸ ਅੰਮ੍ਰਿਤ ਦੇ ਤਾਈਂ ਉਹਨਾਂ ਨੂੰ ਪੀਣਾ ਕੀਤਾ ਹੈ। ਘੋਲ ਮਿਲ ਕਰਕੇ ਅੰਮ੍ਰਿਤ ਨਾਮ ਰਸ ਨੂੰ ਆਪਦੇ ਮਨ ਨੂੰ ਪ੍ਰੇਮ ਦੇ ਵਿੱਚ ਘੋਲ ਕਰਕੇ ਘੁਮਾ ਕਰਕੇ ਅੰਮ੍ਰਿਤ ਮਹਾਰਸ ਘੋਲ ਘੁਮਾਈ ਹੋ ਕੇ ਵਾਰਨੇ ਜਾ ਕੇ ਮਹਾਰਸ ਅੰਮ੍ਰਿਤ ਰੂਪ ਇਹਨਾਂ ਨੇ ਪੀਣਾ ਕੀਤਾ ਹੈ। ਘੋਲ ਵਿਚਾਰ ਕਰਕੇ ਅੰਮ੍ਰਿਤ ਬ੍ਰਹਮਾਨੰਦ ਰੂਪ ਮਹਾਰਸ ਉਹਨਾਂ ਨੂੰ ਪੀਤਾ ਹੈ।
ਨਾਨਕ ਹਰ ਗੁਰ ਜਾ ਕਉ ਦੀਆ।
ਜਿਨ੍ਹਾਂ ਨੂੰ ਹਰੀ ਦਾ ਰੂਪ ਗੁਰੂ ਨਾਨਕ ਸਾਹਿਬ ਹਰ ਗੁਰੂ ਨਾਨਕ ਜਿਨ ਪਰਸੇ ਤੇ ਬਹੁੜ ਫਿਰ ਜੋਨ ਨਾ ਆਏ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਦੀ ਜੋਤ ਨਾਲ ਅਕਾਲ ਮੂਰਤ ਗੁਰਦੇਵਾ ਨੇ ਇਹ ਬਖਸ਼ਣਾ ਕੀਤਾ ਦਿੱਤਾ ਹੈ, ਉਹਨਾਂ ਨੂੰ ਸਾਧ ਸੰਗਤ ਜੀ ਘੋਲ ਵਿਚਾਰ ਕੇ ਮਹਾਰਸ ਬ੍ਰਹਮਾਨੰਦ ਅੰਮ੍ਰਿਤ ਨਾਮ ਨੂੰ ਪੀਤਾ ਹੈ, ਧਾਰਨ ਕੀਤਾ ਹੈ।
ਸ਼ਲੋਕ। ਗਣ ਘਾਲੇ ਸਭ ਦਿਵਸ ਸਾਸ।
ਹਜ਼ੂਰ ਫਰਮਾਉਂਦੇ ਨੇ, ਹੇ ਭਾਈ, ਇਹ ਖਿਆਲ ਨਾ ਕਰੋ ਵੀ ਸਾਡੇ ਸਾਹ ਵੱਧ ਜਾਣਗੇ। ਗਣ ਘਾਲੇ ਸਭ ਦੇ ਸਾਹ ਗਿਣ ਕੇ ਘਾਲੇ ਪਾਏ ਹੈ ਦੇਹ ਦੇ ਅੰਦਰ ਸਾਰੇ ਜਿੰਨੇ ਦਿਨ ਜਿਉਣੇ ਹੈ, ਜਿੰਨੇ ਸਾਹ ਲੈਣੇ ਹੈ।
ਨਹਿ
ਬੈਸਤ ਬਾਰਾਂ ਚੱਲ ਤੇ ਅਠਾਰਾਂ, ਸੋਏ ਚੱਲੈ ਤੀਸ, ਮੈਥੁਨ ਕਰਤੇ ਚੌਸਠ ਚਾਲੇ ਕਿਉਂ ਨਾ ਭਜੇ ਜਗਦੀਸ਼। ਜਿੰਨਾ ਚਿਰ ਬੈਠੇ ਰਹੇ ਬਾਰਾਂ ਚੱਲਦੇ ਐ, ਉਹਨਾਂ ਚਿਰ ਸੌਂ ਜੇ, ਜੇ ਉਹਨਾਂ ਚਿਰ ਤੁਰੇ ਤਾਂ ਅਠਾਰਾਂ ਚੱਲਦੇ ਐ, ਜੇ ਉਹਨਾਂ ਚਿਰ ਸੌਂ ਜਾਵੇ ਤਾਂ ਤੀਹ ਚੱਲਦੇ ਐ, ਪਸ਼ੂਆਂ ਵਾਲਾ ਕੰਮ ਕਰੇ ਤਾਂ ਚੌਂਹਠ ਚੱਲਦੇ ਐ। ਐਡੀ ਤੇਜ਼ ਰਫ਼ਤਾਰ ਹੈ ਸਾਹਾਂ ਦੀ। ਇਹ ਸਭ ਗਿਣ ਕੇ ਪਾਏ ਹੋਏ ਐ। ਦੇਹ ਦੇ ਅੰਦਰ ਸਾਤ ਦਿਨ ਘਟਦੇ ਨਹੀਂ, ਵੱਧ ਨਹੀਂ ਸਕਦੇ ਕਿਸੇ ਪ੍ਰਕਾਰ।
ਨਹਿ ਬਢਨ ਘਟਨ ਤਿਲ ਸਾਰ।
ਇਹ ਵੱਧਦੇ ਨਹੀਂ ਕਿਸੇ ਦੇ ਪਾਸੋਂ, ਨਾ ਘਟਦੇ ਐ ਤਿਲ ਸਾਰ ਤਿਲ ਮਾਤਰ ਵੀ। ਇਹ ਸਾਰ ਗੱਲ ਕਹੀ ਹੈ ਤੁਹਾਨੂੰ, ਅਸਲੀ ਤੱਤ ਸਿਧਾਂਤ ਦੱਸਿਆ ਹੈ।
ਜੀਵਨ ਲੋਰਹਿ ਭਰਮ ਮੋਹ।
ਜਿਹੜੇ ਧਰਮ ਭਰਮ ਦੇ ਮੋਹੇ ਹੋਏ ਲੋਕ ਆਪਦਾ ਜਿਉਣਾ ਹੋਰ ਲੋੜਦੇ ਹਨ,
ਨਾਨਕ ਤੇਊ ਗਵਾਰ।
ਉਹ ਮਹਾਰਾਜ ਕਹਿੰਦੇ ਗਵਾਰ ਬਸਮਝ ਪੁਰਖ ਹਨਗੇ। ਗਵਾਲਿਆਂ ਦੀ ਨਹੀਂ, ਜਿਵੇਂ ਇੰਦਰੀਆਂ ਰੂਪੀ ਗਾਈਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣ ਦੀ ਇੱਛਾ ਵਾਲੇ ਹੈ, ਉਹ ਐਸੇ ਬਸਮਝ ਹਨਗੇ। ਦੋ ਤਰੀਕਿਆਂ ਦੇ ਨਾਲ ਆਪ ਜੀ ਨੂੰ ਉਮਰ ਦਾ ਵਧਣਾ ਤੇ ਘਟਣਾ ਲਿਖਿਆ ਹੈ। ਇੱਕ ਤਾਂ ਜੋਗੀਆਂ ਬਾਬਤ ਕਿਹਾ, ਬੜੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨ ਗਿਆ। ਉਹ ਦੇਹ 'ਚ ਹੀ ਵਾਰ-ਵਾਰ ਆਉਂਦੇ ਆ, ਵੱਡੀ ਉਮਰ ਤਾਂ ਕਰ ਲੈਂਦੇ ਆ। ਅਤੇ ਇੱਕ ਦੂਸਰਾ ਲਿਖਿਆ, ਸੰਤ ਕੇ ਦੂਖਨ ਆਰਜਾ ਘਟੈ, ਜਿਹੜਾ ਸਾਧ ਸੰਗਤ 'ਚ ਦੋਸ਼ ਲਾਉਣ ਵਾਲਾ ਉਹਦੀ ਉਮਰ ਘਟ ਜਾਂਦੀ ਹੈ। ਇਹ ਘਟਣ ਤੇ ਵਧਣ ਦਾ ਤਰੀਕਾ ਵੀ ਦੱਸਿਆ। ਇੱਥੇ ਜਿੰਨੀ ਲਿਖੀ ਉਹਦੇ ਅਨੁਸਾਰ ਰਹਿਣਾ ਵੀ ਇਹ ਤਿੰਨ ਨਿਯਮ ਲਿਖੇ ਆ ਬਾਣੀ 'ਚ, ਤੀਜਾ ਨਿਯਮ ਇਹ ਹੈ ਜੋ ਕਿਹਾ ਆਪ ਨੇ।
ਪੌੜੀ ਗੰਗਾ ਗ੍ਰਾਸੈ ਕਾਲ ਤੇਹ,
ਨੰਗੇ ਅੱਖਰ ਦੁਆਰਾ ਕਹਿੰਦੇ ਉਸ ਪੁਰਖ ਨੂੰ ਭਾਈ ਕਾਲ ਗ੍ਰਸ ਲੈਂਦਾ, ਪਕੜ ਲੈਂਦਾ ਹੈ।
ਜੋ ਸਾਕਤ ਪ੍ਰਭ ਕੀਨ।
ਜਿਹੜੇ ਸਾਗਤ ਪੁਰਖ ਵਾਹਿਗੁਰੂ ਨੇ ਆਪਦੀ ਵੱਲੋਂ ਬੇਮੁਖ ਜਾਣ ਕੇ ਕਰ ਦਿੱਤੇ ਹਨ,
ਅਨਕ ਜੋਨ ਜਨਮਹਿ ਮਰਹਿ,
ਉਹ ਅਨੇਕਾਂ ਜੂਨਾਂ 'ਚ ਪੈ ਪੈ ਕੇ ਜੰਮਦੇ ਮਰਦੇ ਰਹਿੰਦੇ ਹਨ,
ਆਤਮ ਰਾਮ ਨਾ ਚੀਨ।
ਜਿਨ੍ਹਾਂ ਨੂੰ ਬ੍ਰਹਮ ਆਤਮਾ ਰਾਮ ਨੂੰ ਨਹੀਂ ਜਾਣਨਾ ਕੀਤਾ ਹੈ।
ਗਿਆਨ ਧਿਆਨ ਤਾਹੂ ਕਉ ਆਏ,
ਗਿਆਨ ਜੋ ਹੈ ਪਰਮੇਸ਼ਰ ਦਾ ਨਿਰਾਵਰਨ ਗਿਆਨ, ਧਿਆਨ ਵਿਆਪਕ ਰੂਪ ਦਾ, ਸਰਵੰਤ ਸਮਰੰਤ ਸੰਤ ਸਰਵਤਰ ਰਮਣ, ਸੋ ਐਸਾ ਧਿਆਨ ਉਹਨਾਂ ਪੁਰਖਾਂ ਨੂੰ ਆਇਆ ਹੈ, ਪ੍ਰਾਪਤ ਹੋਇਆ ਹੈ,
ਕਰ ਕਿਰਪਾ ਜਿਹ ਆਪ ਦਿਵਾਏ।
ਜਿਨ੍ਹਾਂ ਨੂੰ ਸਤਿਗੁਰਾਂ ਦੁਆਰਾ ਕਿਰਪਾ ਦ੍ਰਿਸ਼ਟੀ ਕਰਕੇ ਵਿਆਪਕ ਰੂਪ ਦਾ ਧਿਆਨ ਤੇ ਸਾਰੇ ਮਹਾਰਾਜ ਸਾਹਿਬ ਦਾ ਆਤਮਾ ਸਰੂਪ ਦਾ ਗਿਆਨ ਜਿਹਨੂੰ ਦਵਾ ਦਿੱਤਾ ਹੈ।
ਗਣਤੀ ਗਣੀ ਨਹੀਂ ਕੋ ਛੂਟੈ,
ਜੇ ਕੋਈ ਵੇਦ ਸ਼ਾਸਤਰਾਂ ਦੀਆਂ ਗਿਣਤੀਆਂ ਗਣੀ, ਮੈਂ ਸਾਂਖ ਪੜ੍ਹਿਆ ਹੋਇਆ, ਨਿਆਂ ਪੜ੍ਹਿਆ ਹੈ, ਵਸੇਖਕ ਪੜ੍ਹਿਆ ਹੈ, ਪੂਰਬ ਮੀਮਾਂਸਾ ਜਾਣਦਾ ਹੈ, ਮੈਂ ਪਤੰਜਲ ਜਾਣਦਾ, ਮੈਂ ਵੇਦਾਂਤ ਜਾਣਦਾ, ਇਉਂ ਸ਼ਾਸਤਰਾਂ ਦੀਆਂ ਗਿਣਤੀਆਂ ਗਿਣਨੇ ਕਰਕੇ ਕੋਈ ਮੁਕਤ ਨਹੀਂ ਹੋ ਸਕਦਾ, ਛੁਟਕਾਰਾ ਨਹੀਂ ਪਾ ਸਕਦਾ।
ਕਾਚੀ ਗਾਗਰ ਸਰ ਪਰ ਫੂਟੈ।
ਜਿਹੜੀ ਕੱਚੀ ਗਾਗਰ ਹੈ, ਸਰਬਰ ਜ਼ਰੂਰ ਵਰ ਜ਼ਰੂਰ ਜੋ ਪਾਣੀ 'ਚ ਪਾਤੀ ਡਿੱਗ ਪੈ, ਟੁੱਟ ਜਾਣੀ, ਫੁੱਟ ਜਾਣੀ ਹੈ, ਜਾਂ ਪਾਣੀ ਇਹਦੇ 'ਚ ਪੈ ਜਾਏ ਤਾਂ ਫੁੱਟ ਜਾਣੀ ਹੈ। ਇਵੇਂ ਕਾਲ ਰੂਪੀ ਪਾਣੀ 'ਚ ਗਾਗਰ ਪਈ ਹੋਈ ਹੈ, ਜਦੋਂ ਦਾ ਜਨਮ ਧਾਰਿਆ ਹੈ, ਇਹ ਜ਼ਰੂਰ ਵਰ ਜ਼ਰੂਰ ਫੁੱਟ ਜਾਣੀ, ਦੇਹ ਨਹੀਂ ਰਹਿਣੀ ਕਾਇਮ।
ਸੋ ਜੀਵਤ ਜਿਹ ਜੀਵਤ ਜਪਿਆ,
ਜਿਉਂਦਿਆਂ ਦੀ ਗਿਣਤੀ 'ਚ ਉਹ ਹੈ ਜਿਨ ਜਿਉਂਦੇ ਜਿਉਂਦੇ ਨੇ ਪਰਮੇਸ਼ਰ ਨੂੰ ਜਪ ਲਿਆ ਹੈ। ਜੀਵਤ ਕੌਣ ਹੈ? ਨਾਨਕ ਜੀਵ ਦਾ ਪੁਰਖ ਤੇ ਆਇਆ, ਉਹ ਪਰਮੇਸ਼ਰ ਹੈ ਜੀਵਤ ਰੂਪ। ਜਿਨ੍ਹਾਂ ਨੂੰ ਉਸ ਪਰਮੇਸ਼ਰ ਨੂੰ ਜਪਿਆ ਉਹ ਜਿਉਂਦੇ ਸਮਝੋ। ਜਿਹੜੇ ਮਰਨ ਵਾਲਿਆਂ ਦੇ ਜੋ ਜੋ ਦੀਸੈ ਬੜਾ ਵਡੇਰਾ, ਸੋ ਸੋ ਖਾਕੂ ਰਲਸੀ, ਉਹਨਾਂ ਨੂੰ ਜਿਹੜੇ ਜਪਦੇ ਹੈ ਉਹ ਤਾਂ ਮਰਦੇ ਜੰਮਦੇ ਹੀ ਰਹਿੰਦੇ ਹੈ। ਸੋ ਜੀਵਨ ਰੂਪ ਪਰਮੇਸ਼ਰ ਜਿਨ੍ਹਾਂ ਨੂੰ ਜਪਿਆ ਉਹ ਜਿਉਂਦਿਆਂ ਦੀ ਗਿਣਤੀ 'ਚ ਹਨ।
ਪ੍ਰਗਟ ਭਏ ਨਾਨਕ ਨਹਿ ਛਪਿਆ।
ਸਤਿਗੁਰੂ ਜੀ ਕਹਿੰਦੇ ਨੇ ਉਹ ਪ੍ਰਗਟ ਹੀ ਹੋ ਗਏ ਆ ਸਾਰੇ ਸੰਸਾਰ 'ਚ, ਉਹ ਛਪੇ ਨਹੀਂ ਰਹਿੰਦੇ, ਲੁਕੇ ਨਹੀਂ ਰਹਿੰਦੇ, ਪ੍ਰਗਟ ਭਏ ਨਾ ਨਾਨਕ ਛਪਿਆ। ਉਹ ਪ੍ਰਗਟ ਸਰੂਪ ਪਰਮੇਸ਼ਰ ਦੇ ਮਿਲ ਗਏ ਹੈ, ਉਹ ਛਪਦੇ ਮਰਦੇ ਨਹੀਂ ਹਨ। ਫਿਰ ਉਹਨਾਂ ਦਾ ਸਰੀਰ ਛਪ ਨਹੀਂ ਜਾਂਦਾ, ਨਾ ਉਹ ਜਨਮ ਧਾਰਦੇ ਨਾ ਮਰਦੇ ਹਨ।
ਸ਼ਲੋਕ। ਚਿਤ ਚਿਤਵਉ ਚਰਨਾਰ ਬਿੰਦ,
ਸਾਹਿਬ ਫਰਮਾਉਂਦੇ ਨੇ ਚੱਚੇ ਅੱਖਰ ਦੁਆਰਾ ਚਿੱਤ ਚਿਤਵਣਾ ਕਰੋ ਭਾਈ ਚਰਨਾਂ ਕਮਲਾਂ ਨੂੰ ਮਹਾਰਾਜ ਦਿਆਂ ਨੂੰ।
ਊਦ ਕਵਲ ਬਿਗਸਾਂਤ।
ਜਿਹੜਾ ਮੂਧਾ ਕੌਲ ਆ ਨਾ ਸਾਡਾ, ਜੋਗੀ ਤਾਂ ਪ੍ਰਾਣਾਯਾਮ ਨਾਲ ਉਹਨੂੰ ਸਿੱਧਾ ਕਰਦੇ ਹੈ, ਮੂਲ ਦੁਆਰੇ ਦੀ ਪੌਣ ਨੂੰ ਚ ਰੋਕ ਕੇ ਤੇ ਹਿਰਦੇ ਦੀ ਪੌਣ ਨੂੰ ਰੋਕ ਕਰਕੇ ਭੁਜੰਗਮਾ ਨਾੜੀ ਦੁਆਰਾ ਪੌਣ ਜਿਵੇਂ ਰਬੜ 'ਚ ਫੂਕ ਭਰ ਦਿੰਦੀ ਐ, ਭਰ ਕੇ ਉਹ ਸਿੱਧਾ ਕਰਨਾ ਚਾਹੁੰਦੇ ਹਨ। ਪਰ ਮਹਾਰਾਜ ਕਹਿੰਦੇ ਹਨ,
ਊਦ ਕਵਲ ਕਵਲ ਬਿਗਸਾਂਤ,
ਮਹਾਰਾਜ ਦੇ ਚਰਨਾਂ ਕੋਲ ਚਿੱਤ ਚ ਰਾਧੋ। ਮੂਧਾ ਜਿਹੜਾ ਰਿਦਾ ਕੌਲ ਹੈ ਸਾਡਾ, ਆਪਣੇ ਜੋਗੀਆਂ ਤਾਂ ਮਾਸ ਦੀ ਬੋਟੀ ਖੱਬੇ ਪਾਸੇ ਜਿਹੜੀ ਹੈ ਉਸ ਨੂੰ ਮੂਧਾ ਕਵਲ ਸਮਝਿਆ। ਉਹ ਪ੍ਰਾਣਾਯਾਮ ਦੁਆਰਾ ਸਿੱਧੀ ਕਰਕੇ ਹਿਰਦੇ ਕੌਲ ਦੇ ਵਿੱਚੋਂ ਉਹ ਰਸ ਧਾਤੂ ਜਿਹੜੀ ਸਾਰਿਆਂ ਦੀ ਜਠਰਾਗਨ ਤੇ ਡਿੱਗਦੀ ਹੈ ਉਹਨੂੰ ਉਹ ਪ੍ਰਾਪਤ ਕਰ ਲੈਂਦੇ ਹੈ। ਫਿਰ ਕਫ ਤੇ ਕਿਸੇ ਪਿੱਤ ਤੇ ਵਾਤ ਤੇ ਰੁਦਰ ਵਿਗਾੜ ਨਹੀਂ ਹੁੰਦਾ ਉਹਨਾਂ ਨੂੰ, ਉਮਰ ਲੰਮੀ ਹੋ ਜਾਂਦੀ ਯੋਗੀਆਂ ਦੀ ਇਸ ਤਰੀਕੇ ਨਾਲ। ਇਸੇ ਪ੍ਰਕਾਰ ਇਹ ਜਿਹੜਾ ਰਜ਼ਾ ਕੌਲ ਹੈ, ਮਹਾਰਾਜ ਦੇ ਚਰਨਾਂ ਕੋਲ ਚਿਤਵਣਾ ਕਰੋ। ਇਹ ਜਿਹੜਾ ਬੇਮੁਖ ਮਨ ਹੋਣਾ ਇਹ ਊਧਾ ਹੋਣਾ, ਮੂਧਾ ਹੋਣਾ ਹੈ। ਅਵਿਦਿਆ ਰੂਪੀ ਰਾਤ ਕਰਕੇ ਮੂਧਾ ਹੋਇਆ ਹੈ ਤੇ ਬ੍ਰਹਮ ਗਿਆਨ ਰੂਪੀ ਦਿਨ ਦੇ ਚੜ੍ਹਨੇ ਕਰਕੇ ਸਿੱਧਾ ਕੌਲ ਹੋ ਜਾਏਗਾ ਚਿਤਵਣੇ ਕਰਕੇ ਚਿੱਤ ਚਰਨਾਂ ਕਮਲਾਂ ਨੂੰ। ਫੇਰ ਮਹਾਰਾਜ ਸਾਹਿਬ ਜੀ ਊਂਦ ਮੂਧਾ ਕਵਲ ਜਿਹੜਾ ਰਿਜ਼ਾ ਸਾਡਾ ਬੇਮੁਖ ਹੈ ਉਹ ਸਨਮੁਖ ਹੋ ਕੇ ਖਿੜਿਆ ਆਵੇਗਾ ਪਰਮੇਸ਼ਰ ਦੇ, ਵਿਦਿਆ ਰੂਪੀ ਰਾਤ ਮਿਲ ਜੂ, ਬ੍ਰਹਮ ਗਿਆਨ ਰੂਪੀ ਦਿਨ ਚੜ੍ਹ ਜਾਏਗਾ।
ਬਿਗਸਾਤ। ਪ੍ਰਗਟ ਭਏ ਆਪਹਿ ਗੋਬਿੰਦ।
ਗੋਬਿੰਦ ਅੰਦਰੇ ਜਿਹੜਾ ਲੁਕਿਆ ਬੈਠਾ, ਤੂੰ ਹਿਰਦੇ ਗੁਪਤ ਵਸੇ ਦਿਨ ਰਾਤੀ ਤੇਰਾ ਭਾਅ ਨ ਬੁੱਝੇ ਗਵਾਰੀ, ਉਹ ਗੋਬਿੰਦ ਆਪ ਹੀ ਅੰਦਰੋਂ ਪ੍ਰਗਟ ਹੋ ਜਾਂਦਾ। ਫੇਰ
ਨਾਨਕ ਸੰਤ ਮਤਾਂਤ।
ਇਹ ਸਾਰੇ ਸੰਤ ਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਗੁਰੂ ਰਾਮਦਾਸ, ਗੁਰੂ ਰਾਮ ਅਮਰਦਾਸ ਸਾਹਿਬ, ਸਾਰਿਆਂ ਸੰਤਾਂ ਸਤਿਗੁਰਾਂ ਦਾ ਮਤਾਂਤ ਹੈ। ਇਹ ਰਾਏ ਹੈ ਗੁਰੂ ਸਾਹਿਬ ਦੀ, ਸਾਰਿਆਂ ਦਾ ਸਿਧਾਂਤ ਹੈ। ਸਤਿਗੁਰਾਂ ਦੀ ਆਗਿਆ ਮੰਨ ਲੈ, ਤੇਰੇ ਅੰਦਰ ਆਪ ਹੀ ਪਰਮੇਸ਼ਰ ਪ੍ਰਗਟ ਹੋ ਜਾਏਗਾ। ਸੰਤਾਂ ਗੁਰਾਂ ਦਾ ਇਹ ਮਤਾਂਤ ਸਿਧਾਂਤ ਹੈ। ਭਾਈ ਬੁੱਢਾ ਸਾਹਿਬ ਆਦਿਕ ਸੰਤਾਂ ਮਹਾਂਪੁਰਖਾਂ ਦਾ ਇਹ ਮਤੇ ਦਾ ਅੰਤ ਸਿਧਾਂਤ ਸਿੱਟਾ ਹੈ।
ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦਾ ਮਨ ਭਾਈ ਹਜ਼ੂਰ ਦੇ ਚਰਨਾਂ ਕਮਲਾਂ 'ਚ ਗੁਰਾਂ ਦਿਆਂ 'ਚ ਲੱਗ ਗਿਆ ਹੈ,
ਧੰਨ ਧੰਨ ਓਆ ਦਿਨ ਸੰਜੋਗ ਸੁਭਾਗਾ।
ਧੰਨ ਉਹ ਦਿਨ ਹੈ, ਧੰਨ ਉਹ ਦਿਨ ਦਾ ਸੰਯੋਗ ਸਮਾਂ ਹੈ, ਵੇਲਾ ਹੈ। ਅੱਠ ਘੜੀ ਦੇ ਵੇਲੇ ਦਾ ਨਾਮ ਸੰਯੋਗ ਹੁੰਦਾ ਹੈ, ਚਾਰ ਘੜੀ ਦੇ ਵੇਲੇ ਦਾ ਨਾਮ ਵੇਲਾ ਹੁੰਦਾ ਹੈ। ਇਸ ਪ੍ਰਕਾਰ ਦੋ ਘੜੀਆਂ ਦਾ ਨਾਮ ਮਹੂਰਤ ਹੁੰਦਾ, ਇੱਕ ਘੜੀ ਦਾ ਨਾਮ ਘੜੀ ਹੁੰਦਾ, ਮੂਹਰਤ ਹੁੰਦਾ, ਅੱਧੀ ਘੜੀ ਦਾ ਨਾਮ। ਇਹ ਪੁਰਾਣੇ ਘੜੀ ਦੇ ਟਾਈਮ ਸਨਗੇ। ਸੋ ਫਰਮਾਉਂਦੇ ਹਨ ਸਤਿਗੁਰੂ,
ਧੰਨ ਧੰਨ ਓਆ ਦਿਨ ਸੰਜੋਗ ਸੁਭਾਗਾ।
ਧੰਨ ਹੈ ਉਹ ਦਿਨ ਦਾ ਸੰਯੋਗ ਵੇਲਾ ਅੱਠ ਘੜੀ ਦਾ, ਉਹ ਸ੍ਰੇਸ਼ਟ ਭਾਗਾਂ ਵਾਲਾ ਪੁਰਖ ਹੈ।
ਚਾਰ ਕੁੰਟ ਦਹਿ ਦਿਸ ਭ੍ਰਮ ਆਇਓ।
ਵੇਖ ਲਓ ਚੌਹਾਂ ਕੁੰਟਾਂ ਵਿੱਚ, ਚਾਰੇ ਖਾਣੀਆਂ ਵਿੱਚ, ਦਸੋ ਦਸਾਂ ਦੀਆਂ ਜੂਨਾਂ 'ਚ ਭਰਮਦੇ ਆਏ ਹਾਂ।
ਭਈ ਕਿਰਪਾ ਤਬ ਦਰਸ਼ਨ ਪਾਇਓ।
ਮਹਾਰਾਜ ਦੇ ਦਰਸ਼ਨ ਨਹੀਂ ਪਾ ਸਕਦੇ ਸੀ। ਜਦੋਂ ਚਿੱਤ ਵਿੱਚ ਚਿਤਵਿਆ ਚਰਨ ਕਮਲਾਂ ਨੂੰ ਮਹਾਰਾਜ ਦਿਆਂ ਨੂੰ, ਤਾਂ ਮਹਾਰਾਜ ਦੀ ਕਿਰਪਾ ਹੋ ਗਈ। ਕਿਰਪਾ ਹੋਣ ਤੋਂ ਸੱਚੇ ਪਾਤਸ਼ਾਹ ਦੇ ਜੇ ਠਾਕੁਰ ਕੋ ਸੁਨਤ ਅਗਾਧ ਬੋਧ ਸੋ ਹਿਰਦੈ ਗੁਰ ਦਇਆ, ਉਹ ਦਿਲ ਚੋਂ ਹੀ ਗੁਰੂ ਸਾਹਿਬ ਨੂੰ ਪ੍ਰਗਟ ਕਰ ਦਿੱਤਾ। ਕਿਉਂ? ਜਦੋਂ ਕਿਰਪਾ ਹੋਈ ਦਰਸ਼ਨ ਪਾ ਲਿਆ।
ਚਾਰ ਵਿਚਾਰ ਬਿਨਸਿਓ ਸਭ ਦੂਆ।
ਇਹ ਚਾਰ ਅੱਖਰਾਂ ਨੂੰ ਜਿਨ੍ਹਾਂ ਨੂੰ ਵਾਹਿਗੁਰੂ ਮੰਤਰ ਨੂੰ ਸਤਿਨਾਮ ਨੂੰ ਵਿਚਾਰ ਲਿਆ, ਉਹਨਾਂ ਦੇ ਅੰਦਰੋਂ ਦ્વੈਤ ਸਾਬ ਮਿਲ ਗਈ ਹੈ, ਦ્વੈਤ ਭਾਵ ਨਹੀਂ ਉਹਨਾਂ ਅੰਦਰ ਰਿਹਾ। ਚਾਰੇ ਵੇਦਾਂ ਨੂੰ ਵੀ ਉਹਨਾਂ ਨੂੰ ਵਿਚਾਰ ਲਿਆ ਹੈ ਅਤੇ ਚਾਰੂ ਸੁੰਦਰ ਉਹਨਾਂ ਨੂੰ ਵਿਆਕਰਨਾਂ ਨੂੰ ਵਿਚਾਰ ਲਿਆ ਹੈ, ਚਾਰੂ ਛੇ ਸ਼ਾਸਤਰਾਂ ਨੂੰ ਵਿਚਾਰ ਲਿਆ ਹੈ, ਸੁੰਦਰ ਉਹਨਾਂ ਨੂੰ ਸਿਮਰਤੀਆਂ ਨੂੰ ਵਿਚਾਰ ਲਿਆ ਹੈ, ਚਾਰੂ ਸੁੰਦਰ ਉਹਨਾਂ ਨੂੰ ਪੁਰਾਣਾਂ ਨੂੰ ਵੀ ਵਿਚਾਰ ਲਿਆ ਹੈ। ਸਾਰੇ ਸੁੰਦਰ ਵਿਚਾਰ ਉਹਨਾਂ ਨੂੰ ਪ੍ਰਾਪਤ ਹੋ ਗਏ। ਚੌਥੀ ਭੂਮਿਕਾ ਦਾ ਤੁਰਿਆ ਪਾਦਾਂ ਨੂੰ ਵਿਚਾਰ ਪ੍ਰਾਪਤ ਹੋ ਗਿਆ ਹੈ।
ਸਾਧ ਸੰਗ ਬਿਨਸਿਓ ਸਭ ਦੂਆ।
ਬਿਨਸਿਓ ਦੂਆ ਦ્વੈਤ ਸੁਭਾਅ ਸਾਰਾ ਨਾਸ ਹੋ ਗਿਆ। ਭਾਈ ਥੋੜੇ ਜਿਹੇ ਅੱਖਰ ਹੁੰਦੇ ਐ ਤੇ ਸਿਧਾਂਤ ਬਹੁਤ ਹੈ, ਇਹ ਨਾ ਸਮਝ ਲਿਆ ਕਰ ਵੀ ਹੋ ਗਿਆ ਅਰਥ। ਸੋ ਸਾਧ ਸੰਗ ਬਿਨ ਮਨ ਬਿਨ ਮਨ ਨਿਰਮਲ ਹੁਆ, ਜਿਨ੍ਹਾਂ ਦਾ ਸਤਸੰਗਤ ਕਰਕੇ ਮਨ ਸ਼ੁੱਧ ਹੋ ਗਿਆ ਹੈ।
ਸਾਧ ਸੰਗ ਮਨ ਨਿਰਮਲ ਹੁਆ।
ਸਾਧ ਸੰਗਤ ਕਰਕੇ ਜਿਨ੍ਹਾਂ ਦਾ ਮਨ ਸ਼ੁੱਧ ਹੋ ਗਿਆ ਹੈ,
ਚਿੰਤ ਬਿਸਾਰੀ ਏਕ ਦ੍ਰਿਸ਼ਟੇਤਾ।
ਉਹਨਾਂ ਦੀ ਚਿੰਤਾ ਮਾਰਨ ਵਿਸਾਰਤੀ ਹੈ। ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਜਲ ਚਿੱਤ ਦੀ ਬੇਵਲ ਹਾਲਤ ਹੋਣੀ ਹੈ, ਚਿੰਤਾ ਵਿਸਾਰਤੀ ਉਹਨਾਂ ਦੀ। ਅਤੇ ਇੱਕ ਵਾਹਿਗੁਰੂ ਦ੍ਰਿਸ਼ਟੀ ਆ ਗਿਆ ਇਹ ਤਾਂ ਇਸ ਪ੍ਰਕਾਰ।
ਨਾਨਕ ਗਿਆਨ ਅੰਜਨ ਜਿਹ ਨੇਤਰਾ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਗਿਆਨ ਰੂਪੀ ਅੰਜਨ ਸੁਰਮਾ ਨੇਤਰਾਂ ਵਿੱਚ ਸੱਚੇ ਪਾਤਸ਼ਾਹ ਜੀ ਨੇ ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਬਨਾਸ, ਮਨ ਬੁੱਧ ਰੂਪੀ ਨੇਤਰਾਂ 'ਚ ਗਿਆਨ ਰੂਪੀ ਸੁਰਮਾ ਜੁਗਤ ਰੂਪੀ ਸਲਾਈਆਂ ਦੁਆਰਾ ਜਿਨ੍ਹਾਂ ਦੇ ਭਾਤ ਮਹਾਰਾਜ ਸਾਹਿਬ ਨੇ।
ਸ਼ਲੋਕ। ਛਾਤੀ ਸੀਤਲ ਮਨ ਸੁਖੀ।
ਹਜ਼ੂਰ ਫਰਮਾਉਂਦੇ ਅਨੁਸਾਰ ਸੰਗਤ ਜੀ, ਜਦੋਂ ਪਰਮੇਸ਼ਰ ਦਾ Simran ਕਰੀਏ ਉਸ ਵੇਲੇ ਲੋਕ ਕਹਿੰਦੇ ਐ ਮੇਰਾ ਸੀਨਾ ਵੀ ਠੰਡਾ ਹੋ ਗਿਆ, ਮਨ ਵੀ ਸੁਖੀ ਹੋ ਗਿਆ ਹੈ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ
ਛਾਤੀ ਸੀਤਲ ਮਨ ਸੁਖੀ।
ਉਹਨਾਂ ਦੀ ਛਾਤੀ ਸੀਨਾ ਵੀ ਸ਼ੀਤਲ ਹੋ ਗਿਆ ਹੈ, ਮਨ ਵੀ ਸੁਖੀ ਹੋ ਗਿਆ ਹੈ, ਛਾਤੀ ਦੇਹ ਵੀ ਸੀਤਲ ਹੋ ਗਈ ਹੈ, ਸਾਰੀ ਦੇਹ ਵੀ ਸੀਤਲ ਹੋ ਗਈ ਹੈ, ਮਨ ਵੀ ਸੁਖੀ ਹੋ ਗਿਆ।
ਸ਼ਾਂਤ ਗੋਬਿੰਦ
ਛਾਤੀ ਚੋਂ ਬੁੱਧੀ ਲੈਣੀ, ਬੁੱਧੀ ਵੀ ਸੀਤਲਤਾ ਨੂੰ ਪ੍ਰਾਪਤ ਹੋ ਗਈ ਹੈ, ਨਾ ਤੋਂ ਪਦਾਰਥ ਨੂੰ ਚਿਤਵਣੋਂ ਹਟ ਗਈ ਅਤੇ ਮਨ ਵੀ ਚਿੰਤਨ ਕਰਕੇ ਪਰਮੇਸ਼ਰ ਦੇ ਸੁਖੀ ਹੋ ਗਿਆ।
ਸ਼ਾਂਤ ਗੋਬਿੰਦ ਗੁਣ ਗਾਏ।
ਅਤੇ ਸੰਤ ਜਸ ਰੂਪ ਗੋਬਿੰਦ ਦੇ ਗੁਣਾਂ ਨੂੰ ਗਾ ਕੇ ਮਹਾਰਾਜ ਦੇ ਛੰਦਾਂ 'ਚ ਪਾ ਪਾ ਕੇ, ਛੰਤਾਂ 'ਚ ਪਾ ਪਾ ਕੇ, ਰਾਗ ਅਤੇ ਕਾਵਿ ਵਿੱਚ ਮਿਲਾ ਮਿਲਾ ਕੇ ਗੁਣਾਂ ਨੂੰ ਗਾਉਂਦੇ ਹਾਂ। ਸੰਤ ਜਸ ਰੂਪ ਗੋਬਿੰਦ ਦੇ ਜਿਹੜੇ ਗੁਣ ਹੈ ਉਹਨਾਂ ਨੂੰ ਗਾਉਂਦੇ ਹਾਂ।
ਐਸੀ ਕਿਰਪਾ ਕਰੋ ਪ੍ਰਭ,
ਹੇ ਮੇਰੇ ਪ੍ਰਭੂ ਅਕਾਲ ਪੁਰਖ, ਐਸੀ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਜੀ ਆਪ।
ਨਾਨਕ ਦਾਸ ਦਸਾਏ।
ਹੇ ਸੱਚੇ ਪਾਤਸ਼ਾਹ, ਆਪਦੇ ਦਾਸਾਂ ਦੇ ਦਾਸ ਅਸੀਂ ਦਸਾਏ ਨਾ ਸਦਾਉਣਾ ਕਰੀਏ। ਆਪਦੇ ਦਾਸਾਂ ਦੇ ਦਾਸ ਹਾਂ, ਛੱਛਾ ਛੋਰੇ ਦਾਸ ਤੁਹਾਰੇ ਅੱਗੇ ਕਹਿਣਾ ਹੈ।
ਪੌੜੀ ਛੱਛਾ ਛੋਹਰੇ ਦਾਸ ਤੁਮਾਰੇ,
ਛੱਛੇ ਅੱਖਰ ਦੁਆਰਾ ਹਜ਼ੂਰ ਫਰਮਾਉਂਦੇ ਹਨ, ਹੇ ਮਹਾਰਾਜ, ਛੋਰੇ ਛੋਟੇ ਜਿਹੜੇ ਬੱਚੇ ਹੁੰਦੇ ਆ, ਆਪਦੇ ਜਿਹੜੇ ਛੋਟੇ ਦਾਸ ਹੈ ਸੱਚੇ ਪਾਤਸ਼ਾਹ, ਛੋਟੇ ਤੋਂ ਛੋਟੇ ਬੱਚੇ ਜਿਹੜੇ ਸੇਵਕ ਹਨ ਆਪਦੇ,
ਦਾਸ ਦਾਸਨ ਕੇ ਪਾਨੀ ਹਾਰੇ।
ਅਸੀਂ ਮਹਾਰਾਜ ਉਹਨਾਂ ਦੇ ਜਿਹੜੇ ਅੱਗੇ ਸੇਵਕ ਹੈ, ਉਹਨਾਂ ਦੇ ਅੱਗੇ ਸੇਵਕ ਹੈ ਜੋ ਮਨ ਬਾਣੀ ਸਰੀਰ ਕਰਕੇ ਅਸੀਂ ਉਹਨਾਂ ਦੇ ਮਹਾਰਾਜ ਪਾਣੀ ਭਰਨ ਵਾਲੇ ਹਾਂ। ਇਸ ਪ੍ਰਕਾਰ ਦੀ ਗਰੀਬੀ ਸਾਡੇ ਅੰਦਰ ਆਉਣੀ ਚਾਹੀਦੀ ਹੈ। ਛੱਛੇ ਅੱਖਰ ਦੁਆਰਾ ਕਹਿੰਦੇ, ਹੇ ਮਹਾਰਾਜ, ਛੋਰੇ ਛੋਟੇ ਜਿਹੜੇ ਤੇਰੇ ਸੇਵਕ, ਸਭ ਤੋਂ ਛੋਟੇ ਤੋਂ ਛੋਟੇ ਜੋ ਆਪਦੇ ਸੇਵਕ ਸੰਸਾਰ 'ਚ ਮੰਨੇ ਗਏ ਹੈ, ਗਰੀਬ ਰਵਿਦਾਸ ਆਦਿਕ ਮੰਨੇ ਗਏ ਛੋਟੇ, ਅਤੇ ਇਸ ਤਰ੍ਹਾਂ ਪਾਣਾ ਗੰਢੇ ਰਾਹ ਵਿੱਚ ਕੁਲਾ ਧਰਮ ਸਹੇਟਾ, ਇਸ ਤਰ੍ਹਾਂ ਭਾਈ ਗੁਰਦਾਸ ਸਾਹਿਬ ਲਿਖਿਆ ਹੈ, ਭਗਤ ਭਗਤ ਜਗ ਵੱਜਿਆ ਚੌਂ ਚੱਕਾਂ ਦੇ ਵਿੱਚ ਚਮਰੇਟਾ। ਇਉਂ ਛੋਟੇ ਮਹਾਰਾਜ ਆਪਦੇ ਜਿਹੜੇ ਸੇਵਕ ਹਨ, ਵਿੱਚ ਸਨਾਤੀ ਸੇਵ ਵਿੱਚ ਕੁਲੀਨ ਸੇਵਕ ਜੇ ਹੋਏ ਤਾਂ ਕਾ ਕਹਿਣਾ ਕਿਹੋ ਨਾ ਕੋਏ। ਚੰਗੀ ਕੁਲ ਜਿਹੜਾ ਸੇਵਕਾਂ ਨੂੰ ਤਾਂ ਗੱਲ ਕੀ ਕਹਿਣੀ ਮਹਾਰਾਜ, ਅੱਗੇ ਹੀ ਚੰਗੀ ਕੁਲ ਚ ਆਓ। ਵਿੱਚ ਸਨਾਤੀ ਸੇਵਕ ਹੋਏ ਨਾਨਕ ਪਣੀਆਂ ਪਹਿਰੇ ਸੋਏ। ਜਿਹੜਾ ਨੀਵੀਂ ਜਾਤ 'ਚ ਵੀ ਤੇਰਾ ਮਹਾਰਾਜ ਸੇਵਕ ਹੋ ਜੇ, ਉਹ ਸਾਡੇ ਸਰੀਰ ਦਾ ਜੋੜਾ ਬਣਾ ਕੇ ਪਹਿਰ ਲਵੇ। ਇੰਨਾ ਪਿਆਰ ਹੈ। ਭਾਈ ਗੁਰਦਾਸ ਸਾਹਿਬ ਤਾਂਹੀਏ ਕਹੇ, ਮੇਰੀ ਖੱਲੋਂ ਮੌਜ ਦੇ ਗੁਰਸਿੱਖ ਹੰਢਾਂਦੇ। ਸੋ ਹੇ ਮਹਾਰਾਜ, ਜਿਹੜੇ ਆਪਦੇ ਛੋਟੇ ਸੇਵਕ ਹਨ ਮਨ ਬਾਣੀ ਸਰੀਰ ਕਰਕੇ,
ਦਾਸ ਦਾਸਨ ਕੇ ਪਾਨੀ ਹਾਰੇ,
ਮਨ ਕਰਕੇ ਉਹਨਾਂ ਦੇ ਦਾਸ ਬਣਾਓ, ਅਤੇ ਮਹਾਰਾਜ ਬਾਣੀ ਕਰਕੇ ਉਹਨਾਂ ਦੇ ਦਾਸ ਬਣੀਏ, ਸਰੀਰ ਕਰਕੇ ਉਹਨਾਂ ਦੇ ਪਾਣੀ ਭਰਨ ਵਾਲੇ ਬਣੀਏ, ਐਸੇ ਪ੍ਰੇਮੀ ਹੋਈਏ।
ਛੱਛਾ ਛਾਰ ਹੋਤ ਤੇਰੇ ਸੰਤਾ,
ਹੇ ਮਹਾਰਾਜ, ਤੇਰੇ ਸੰਤਾਂ ਭਗਤਾਂ ਦੀ ਅਸੀਂ ਛਾਰ ਧੂੜ ਹੋ ਜਾਈਏ, ਐਸੀ ਕਿਰਪਾ ਕਰੋ।
ਆਪਣੀ ਕਿਰਪਾ ਕਰੋ ਭਗਵੰਤਾ।
ਹੇ ਭਗਵੰਤ ਖੱਡ ਭਵਨ ਸੰਪੰਨ ਪਰਮੇਸ਼ਰ, ਆਪ ਦੀ ਕਿਰਪਾ ਦ੍ਰਿਸ਼ਟੀ ਕਰੋ, ਧਰਮ ਸੁਜਸ ਵਰਾਗ ਦੇ ਦੇਣ ਵਾਲੇ।
ਛਾੜ ਸਿਆਣਪ ਬਹੁ ਚਤਰਾਈ,
ਹੇ ਮਹਾਰਾਜ, ਅਸੀਂ ਛੱਡ ਦਿੱਤੀਆਂ ਬੁੱਧੀਆਂ ਦੀਆਂ ਹੁਣ ਸਿਆਣਪਾਂ ਤੇ ਵਾਲੀ ਬਾਕਾਂ ਦੀ ਚਤਰਾਈ, ਲੋਕਾਂ ਨੂੰ ਖੁਸ਼ ਕਰਨਾ, ਪ੍ਰਸੰਨ ਕਰਨਾ, ਵਾਕਾਂ ਦੀਆਂ ਚਤਰਾਈਆਂ ਵੀ ਛੱਡਤੀਆਂ, ਬੁੱਧੀ ਦੀਆਂ ਸਿਆਣਪਾਂ ਵੀ ਪਦਾਰਥਾਂ ਦੀਆਂ ਛੱਡਤੀਆਂ ਹਨ।
ਸੰਤਨ ਕੀ ਮਨ ਟੇਕ ਟਿਕਾਈ।
ਜੋ ਤੇਰੇ ਸੰਤ ਭਗਤ ਅੱਠੇ ਪਹਿਰ ਲਿਵ ਲਾਉਣ ਵਾਲੇ, ਉਹਨਾਂ ਦੀ ਅਸੀਂ ਮਨ ਦੇ ਵਿੱਚ ਟੇਕ ਓਟ ਟਿਕਾਉਣਾ ਕੀਤੀ ਹੈ, ਗ੍ਰਹਿਣ ਕੀਤੀ ਹੈ।
ਛਾਰ ਕੀ ਪੁੱਤਰੀ ਪਰਮ ਗਤ ਪਾਈ,
ਹੇ ਮਹਾਰਾਜ, ਉਹ ਛਾਰ ਧੂੜ ਦੀ ਪੂਤਲੀ ਹੈ ਨਾ ਦੇਹ ਸੱਚੇ ਪਾਤਸ਼ਾਹ, ਮਿੱਟੀ ਦੀ ਹੈ ਨਾ, ਪੰਜਾਂ ਤੱਤਾਂ ਦੀ ਪੂਤਲੀ, ਉਹਨੇ ਪਰਮ ਗਤੀ ਪਾ ਲਈ ਹੈ।
ਨਾਨਕ ਜਾ ਕਉ ਸੰਤ ਸਹਾਈ।
ਜਿਨ੍ਹਾਂ ਦੇ ਉੱਤੇ ਮਹਾਰਾਜ ਆਪ ਦੇ ਸੰਤ ਪਿਆਰੇ ਸਹਾਇਕ ਹੋਏ ਹੈ, ਉਹ ਮਿੱਟੀ ਦੀ ਪੂਤਲੀ ਜਿਹੜੀ ਦੇਹ ਸੀ, ਇਹਦੇ ਵਿੱਚ ਆ ਕੇ ਗਤੀ ਪਾ ਲਈ ਹੈ। ਛਾਰ ਸੁਆਹ ਪੰਜਾਂ ਤੱਤਾਂ ਦੀ ਬਣੀ ਹੋਈ ਜਿਹੜੀ ਸੀ ਨਾ ਦੇਹ, ਇਹ ਪੂੰ ਨਰਕ ਆਦਿਕ ਜਿਹੜੇ ਹਨ ਪੂੰ ਦੇ, ਉਹਨਾਂ ਤੋਂ ਤਰ ਗਈ ਹੈ।
ਐਸੀ ਪਰਮ ਗਤੀ ਕੈਵਲ ਮੋਖ ਪਾ ਲਈ ਹੈ। ਨਾਨਕ
ਨਾਨਕ ਜਾ ਕਉ ਸੰਤ ਸਹਾਈ।
ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੇਰੇ ਸੰਤਾਂ ਨੂੰ ਮਹਾਰਾਜ ਸਹਾਇਤਾ ਕੀਤੀ ਹੈ, ਐਸੀ ਆਪਦੇ ਪਿਆਰਿਆਂ ਦੀ ਸਹਾਇਤਾ ਹੈ। ਕਿਰਪਾ ਦ੍ਰਿਸ਼ਟੀ ਕਰੋ, ਆਪਦਾ ਅੰਮ੍ਰਿਤ ਨਾਮ ਸਾਡੇ ਹਿਰਦੇ 'ਚ ਵਸੇ, ਸੰਗਤ ਦੀ ਧੂੜ ਮਨ ਬਣ ਜਾਵੇ।
ਛਾਰ ਕੀ ਪੁਤਰੀ ਪਰਮ ਗਤ ਪਾਈ, ਨਾਨਕ ਜਾ ਕਉ ਸੰਤ ਸਹਾਈ।
ਪਰਮ ਗਤ ਪਾਈ, ਨਾਨਕ ਜਾਂ ਕੋ ਸੰਤ ਸਹਾਈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।